ਮਸਲੇ ਤੇ ਗੱਲਬਾਤ ਕਰਨ ਦੇ ਲਈ ਤੁਹਾਨੂੰ ਸੱਦਾ ਦਿੱਤਾ ਹੈ ਉਹ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੋ ਲਗਾਤਾਰ ਪੰਜਾਬ ਪੰਜਾਬੀਆਂ ਨੂੰ ਝੂਠ ਬੋਲ ਰਹੇ ਨੇ ਉਹਦੇ ਸੰਦਰਭ ਦੇ ਵਿੱਚ ਪੰਜਾਬ ਦੇ ਪੈਸੇ ਤੇ ਕਰੋੜਾਂ ਰੁਪਈਆ ਫੂਕੇ ਉਰੇ ਵੱਡੀਆਂ ਵੱਡੀਆਂ ਰੈਲੀਆਂ ਕਰਨ ਦੀ ਕੋਸ਼ਿਸ਼ ਹੈ ਜਿਦੇ ਕਿ ਟੈਂਟ ਤੱਕ ਦਿੱਲੀੋਂ ਲਿਆਂਦੇ ਜਾਂਦੇ ਨੇ ਤੇ ਫਿਰ ਪੰਜਾਬੀਆਂ ਨੂੰ ਪਰੋਸਿਆ ਕੀ ਜਾਂਦਾ ਝੂਠ ਅੱਜ ਅਰਵਿੰਦ ਕੇਜਰੀਵਾਲ ਸਾਹਿਬ ਪਹਿਲਾਂ ਤਾਂ ਮੇਰਾ ਦਿਲ ਕਰਦਾ ਕਿ ਉਹਨਾਂ ਨੂੰ ਕਵਾਂ ਈਡੀ ਦੇ ਪਗੋੜੇ ਅਰਵਿੰਦ ਕੇਜਰੀਵਾਲ ਸਾਹਿਬ ਜਿਨ੍ਹਾਂ ਨੂੰ ਸੁਪਰੀਮ ਕੋਰਟ ਨੇ ਕਿਹਾ ਕਿ ਜੀ 350 ਕਰੋੜ ਦਾ ਐਕਸਾਈਜ਼ ਘੁਟਾਲਾ ਆਮ ਆਦਮੀ ਪਾਰਟੀ ਨੇ ਕੀਤਾ ਤੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਹੁਣ ਈਡੀ ਲੱਭਦੀ ਫਿਰਦੀ ਐ ਅੱਠ ਸਮਨਾਂ ਦੇ باوجود ਅੱਜ ਡਰ ਕੇ ਆਪਣੇ ਘਰੋਂ ਈਡੀ ਦਫ਼ਤਰ ਨਹੀਂ ਜਾਂਦੇ ਤੇ ਆ ਕੇ ਪੰਜਾਬੀਆਂ ਨੂੰ ਕੀ ਸੰਦੇਸ਼ ਦਿੰਦੇ ਨੇ ਕਹਿੰਦੇ ਜੀ ਮੈਂ ਪਹਿਲਾਂ ਜਦੋਂ ਰਾਜਨੀਤੀ ਦੇ ਵਿੱਚ ਨਹੀਂ ਆਇਆ ਮੈਂ ਦੇਖਦਾ ਹੁੰਦਾ ਸੀ ਕਿ ਰਾਜਨੀਤੀ 'ਚ ਲੀਡਰ ਕੋਈ ਕੰਮ ਨਹੀਂ ਕਰਦੇ ਸਿਵਾਏ ਇੱਕ ਦੂਜੇ ਨੂੰ ਗਾਲ੍ਹਾਂ ਕੱਢਣ ਦੇ ਰਾਜਨੀਤੀ ਦਾ 101ਵਾਂ ਮਕਸਦ ਰਹਿ ਗਿਆ ਕਿ ਜੀ ਬਸ ਇੱਕ ਦੂਜੇ ਨੂੰ ਜੰਮ ਕੇ ਗਾਲ੍ਹਾਂ ਕੱਢੋ ਨਾ ਕੋਈ ਡਿਵੈਲਪਮੈਂਟ ਦੀ ਗੱਲ ਕਰਦਾ ਨਾ ਕੋਈ ਲੋਕ ਭਲਾਈ ਸਕੀਮਾਂ ਦੀ ਗੱਲ ਕਰ ਮੈਂ ਰਵਿੰਦਤ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਮਾਮਾ ਤੁਸੀਂ ਵਿਧਾਨ ਸਭਾ ਦਾ ਸੈਸ਼ਨ ਨਹੀਂ ਦੇਖਿਆ ਉੱਥੇ ਕੀ ਕੀਤਾ ਭਗਵੰਤ ਮਾਨ ਸਾਹਿਬ ਨੇ ਤੁਹਾਡਾ ਮੁੱਖ ਮੰਤਰੀ ਭਗਵੰਤ ਮਾਨ ਸਿਰਫ ਵਿਧਾਨ ਸਭਾ ਦੇ ਵਿੱਚ ਵਿਰੋਧੀਆਂ ਨੂੰ ਗਾਲਾਂ ਕੱਢ ਰਹੇ ਸੀ ਲਗਾਤਾਰ ਚਾਹੇ ਲੀਡਰ ਆਫ ਆਪੋਜੀਸ਼ਨ ਹੋਣ ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਤੌਰ ਤੇ ਤੇ ਪੰਜਾਬ ਇਹ ਮੰਨਦਾ ਹੈ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਵਿਧਾਨ ਸਭਾ ਦੇ ਵਿੱਚ ਫਿਕਸਡ ਮੈਚ ਖੇਡ ਰਹੇ ਸੀ ਉੱਥੇ ਲੋਕ ਮੁੱਦਿਆਂ ਦੀ ਕੋਈ ਗੱਲ ਨਹੀਂ ਹੋ ਰਹੀ ਸੀ ਸਿਰਫ ਇਹ ਦਿਖਾਉਣ ਦੀ ਕੋਸ਼ਿਸ਼ ਸੀ ਕਿ ਦੇਖੋ ਜੀ ਕਾਂਗਰਸ ਤੇ ਆਮ ਆਦਮੀ ਪਾਰਟੀ ਇੱਕ ਦੂਜੇ ਦਾ ਕਿੱਡਾ ਵਿਰੋਧ ਕਰਦੇ ਨੇ ਕਿਉਂਕਿ ਦੇਸ਼ ਤੇ ਇਹਨਾਂ ਦਾ ਸਮਝੌਤਾ ਹੈ ਸਾਰੇ ਦੇਸ਼ 'ਚ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਖੜਗੇ ਸਾਹਿਬ ਇਹਨਾਂ ਦਾ ਇੱਕੋ ਹੈ ਪੰਜਾਬ 'ਚ ਇੱਕ ਸਾਜ਼ਿਸ਼ ਤਹਿਤ ਇੱਕ ਮਿਲੀ ਭੁਗਤ ਤਹਿਤ ਸਮਝੌਤਾ ਨਹੀਂ ਕੀਤਾ ਪਰ ਅੰਦਰੋਂ ਇਕੱਠੇ ਨੇ ਕਿਉਂਕਿ ਜੇ ਕਾਂਗਰਸ ਆਮ ਆਦਮੀ ਪਾਰਟੀ ਇੱਕ ਦੂਜੇ ਦੀ ਲੋੜ ਪੈਂਦੀ ਹੈ ਤਾਂ ਇੱਕ ਦੂਜੇ ਦੇ ਨਾਲ ਹੀ ਖੜਦੇ ਨੇ ਆਮ ਆਦਮੀ ਪਾਰਟੀ ਨੂੰ ਜਲੰਧਰ 'ਚ ਕੈਂਡੀਡੇਟ ਦੀ ਲੋੜ ਪਈ ਉੱਥੇ ਕਾਂਗਰਸ ਨੇ ਰਿੰਕੂ ਜੀ ਦੇਤੇ ਅੱਜ ਫਤਿਹਗੜ੍ਹ ਸਾਹਿਬ 'ਚ ਵੀ ਰੌਲਾ ਪੈ ਰਿਹਾ ਹੈ ਕਿ ਜੀਪੀਜੀ ਨੂੰ ਕਾਂਗਰਸ ਨੇ ਫੇਰ ਡੈਪੂਟੇਸ਼ਨ ਤੇ ਭੇਜਤਾ ਹੈ ਕਿਉਂਕਿ ਅੱਜ ਲੋੜ ਹੈ ਆਮ ਆਦਮੀ ਪਾਰਟੀ ਨੂੰ ਚੰਡੀਗੜ੍ਹ 'ਚ ਮੇਅਰ ਬਣਾਉਣਾ ਹੈ ਤਾਂ ਆਮ ਆਦਮੀ ਪਾਰਟੀ ਨੂੰ ਕਾਂਗਰਸ ਸਮਰਥਨ ਦਿੰਦੀ ਹੈ ਕਿਉਂਕਿ ਅੰਦਰੋਂ ਇਕੱਠੇ ਨੇ ਅੱਜ ਮੈਂ ਰਵਿੰਦ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਪਹਿਲੀ ਵਾਰੀ ਹੋਇਆ ਕਿ ਮੁੱਖ ਮੰਤਰੀ ਆਪਣੀ ਜੇਲ੍ਹ ਜੇਬ ਦੇ ਵਿੱਚ ਤਾਲਾ ਪਾ ਕੇ ਵਿਧਾਨ ਸਭਾ ਦੇ ਵਿੱਚ ਲੈ ਕੇ ਗਏ ਨੇ ਕੀ ਇਹ ਮੁੱਖ ਮੰਤਰੀ ਦਾ ਸ਼ਿਸ਼ਟਾਚਾਰ ਹੈ ਕੀ ਇਹ ਮੁੱਖ ਮੰਤਰੀ ਦਾ ਵਿਹਾਰ ਹੈ ਦਿਓ ਰਵਿੰਦ ਕੇਜਰੀਵਾਲ ਸਾਹਿਬ ਸਪਸ਼ਟਿਕਰਨ ਦੇਖਿਆ ਕੋਈ ਐਸਾ ਮੁੱਖ ਮੰਤਰੀ ਔਰ ਕੱਲ ਨੂੰ ਤੁਸੀਂ ਕਹੋਗੇ ਜੀ ਇਹ ਤਾਂ ਬਹੁਤ ਚੰਗੀ ਗੱਲ ਹੈ ਫਿਰ ਕੋਈ ਤੁਹਾਡਾ ਐਮਐਲਏ ਰੋੜੇ ਪਾ ਕੇ ਲੈ ਜਾਊਗਾ ਕੀ ਵਿਧਾਨ ਸਭਾ ਇਹ ਕੰਮਾਂ ਦੇ ਲਈ ਬਣੀ ਹੈ ਕੀ ਵਿਧਾਨ ਸਭਾ ਦੇ ਵਿੱਚ ਲੋਕਾਂ ਦੇ ਮੁੱਦੇ ਨਹੀਂ ਡਿਸਕਸ ਹੋਣੇ ਚਾਹੀਦੇ ਜਿਹੜੇ ਤਾਲੇ ਨੂੰ ਭਗਵੰਤ ਮਾਨ ਸਾਹਿਬ ਅੰਦਰ ਲੈ ਕੇ ਗਏ ਨੇ ਉਹ ਤਾਲਾ ਤਾਂ ਪਹਿਲਾਂ ਹੀ ਜੜ ਚੁੱਕੇ ਨੇ ਪੰਜਾਬੀਆਂ ਦੀ ਕਿਸਮਤ ਤੇ ਪੰਜਾਬ ਦੀ ਖੁਸ਼ਹਾਲੀ ਤੇ ਤੇ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਤੋਂ ਬਾਹਰ ਲਿਆਂ ਜ਼ਿਲ੍ਹਿਆਂ ਦੇ ਵਿੱਚ ਬੰਦ ਕਰਕੇ ਇਹ ਉਹੀ ਤਾਲਾ ਜਿਹੜਾ ਭਗਵੰਤ ਮਾਨ ਸਾਹਿਬ ਅੰਦਰ ਬੜੇ ਖੁਸ਼ ਹੋ ਕੇ ਦਿਖਾਉਂਦੇ ਸੀ ਕਿ ਜੀ ਆਹ ਤਾਲਾ ਲਿਆਇਆ ਇਹ ਮੈਂ ਤਾਲਾ ਲਾ ਦੇਣਾ ਉਹ ਤਾਲਾ ਮਾਨ ਸਾਹਿਬ ਤੁਸੀਂ ਪਹਿਲਾਂ ਹੀ ਮਾਰ ਚੁੱਕੇ ਹੋ ਉਹ ਪੰਜਾਬ ਦੀ ਡਿਵੈਲਪਮੈਂਟ ਤੇ ਪੰਜਾਬ ਦੀ ਖੁਸ਼ਹਾਲੀ ਤੇ ਉਹ ਤਾਲਾ ਪਹਿਲਾਂ ਹੀ ਮਾਰਿਆ ਜਾ ਚੁੱਕੇ ਔਰ ਤੁਹਾਡੀ ਦੇਣ ਕੀ ਹੈ ਪੰਜਾਬ ਨੂੰ ਅਰਵਿੰਦ ਕੇਜਰੀਵਾਲ ਸਾਹਿਬ ਬੜੇ ਹੁੱਬ ਕੇ ਕਹਿੰਦੇ ਨੇ ਕਿ ਮੈਂ 2 ਸਾਲ ਪਹਿਲਾਂ ਆਇਆ ਸੀ ਮੈਂ 2 ਸਾਲ ਪਹਿਲਾਂ ਕਿਹਾ ਸੀ ਕਿ ਸਾਡੇ ਕੰਮ ਦੇ ਉੱਤੇ ਵੋਟ ਦਿਓ ਜੇ ਅਸੀਂ ਕੰਮ ਨਹੀਂ ਕਰਾਂਗੇ ਤਾਂ ਸਾਨੂੰ ਵੋਟ ਨਾ ਪਾਓ ਫਿਰ ਅਜੇ ਟੀਆਂ ਵੱਡੀਆਂ ਰੈਲੀਆਂ ਕਿ ਜੇ ਤੁਸੀਂ ਕੋਈ ਕੰਮ ਕੀਤਾ ਫਿਰ ਇਹ ਜੱਡੀਆਂ ਰੈਲੀਆਂ ਕੱਢਣ ਦੀ ਲੋੜ ਨਹੀਂ ਅੱਜ ਕਰੋੜਾ ਰੁਪਈਆ ਖਰਚ ਕੇ ਤੁਹਾਨੂੰ ਪੰਜਾਬੀਆਂ ਨੂੰ ਇਹ ਦੱਸਣ ਦੀ ਲੋੜ ਨਹੀਂ ਸੀ ਕਿ ਸਾਨੂੰ ਵੋਟ ਪਾਓ ਕਿਉਂਕਿ ਜੇ ਕੰਮ ਹੋਇਆ ਹੁੰਦਾ ਵੋਟ ਤਾਂ ਤੁਹਾਨੂੰ ਆਪ ਹੀ ਪੈ ਜਾਣੀ ਸੀ ਪਰ ਅਸਲ ਦੇ ਵਿੱਚ ਪੰਜਾਬ ਨੂੰ ਇਹ ਲੋਕਾਂ ਨੇ ਜੇ ਕੁਝ ਦਿੱਤਾ ਤਾਂ ਚਾਰ ਡੀ ਦਿੱਤੇ ਨੇ ਉਹ ਚਾਰ ਡੀ ਕਿਹੜੇ ਨੇ ਉਹ ਹੈ ਡੈਪ ਡੈਥ ਡਰੱਗ ਤੇ ਚੌਥਾ ਡਾਂਗ 64000 ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਤੇ ਚੜ ਗਿਆ ਜੇ ਮੈਂ ਡੈਟ ਦੀ ਗੱਲ ਕਰਾਂ ਤੇ ਪੰਜਾਬ ਚ ਤਾਂ ਇੱਕ ਇੱਟ ਤੱਕ ਨਹੀਂ ਲੱਗੀ ਪੰਜਾਬ ਦੇ ਵਿੱਚ ਤਾਂ ਕੋਈ ਡਿਵੈਲਪਮੈਂਟ ਨਹੀਂ ਹੋਈ ਸੋਸ਼ਲ ਵੈਲਫੇਅਰ ਸਕੀਮਾਂ ਬੰਦ ਪਈਆਂ ਨੇ ਅਨਾਜ ਦਾ ਕਿੱਡਾ ਵੱਡਾ ਘਟਾਲਾ ਪੰਜਾਬ ਸਰਕਾਰ ਕਰ ਰਹੀ ਹੈ ਉਹ ਸਾਰਿਆਂ ਦੇ ਸਾਹਮਣੇ ਦੂਜਾ ਜਿਹੜਾ ਡੀ ਇਹਨਾਂ ਨੇ ਪੰਜਾਬ ਨੂੰ ਦਿੱਤਾ ਉਹ ਹੈ ਡੈਥ ਕਿਉਂਕਿ ਜਿਸ ਤਰੀਕੇ ਦੇ ਨਾਲ ਉਰੇ ਗੈਂਗਸਟਰ ਭਾਰੂ ਹੋ ਰਹੇ ਨੇ ਖਡਾਰੀਆਂ ਦੇ ਵਪਾਰੀਆਂ ਦੇ ਨਾਮਵਰ ਸਿੰਘਰਾਂ ਦੇ ਕਤਲ ਹੋ ਰਹੇ ਨੇ ਉਹ ਕਿਸੇ ਤੋਂ ਛੁਪਿਆ ਨਹੀਂ ਔਰ ਡਾਂਗ ਦੀ ਜੇ ਆਪਾਂ ਗੱਲ ਕਰ ਲਈਏ ਡਾਂਗ ਤਾਂ ਪੰਜਾਬ ਸਰਕਾਰ ਰੱਜ ਕੇ ਚਲਾਰੀ ਕਿਉਂਕਿ ਅੱਜ ਹਰ ਇੱਕ ਵਰਗ ਸੜਕਾਂ ਦੇ ਉੱਤੇ ਬੈਠਾ ਚਾਹੇ ਉਹ ਮੁਲਾਜ਼ਮ ਹੋਣ ਚਾਹੇ ਉਹ ਕਿਸਾਨ ਹੋਣ ਤੇ ਸਾਡੀ ਪੰਜਾਬ ਸਰਕਾਰ ਕੀ ਕਰ ਰਹੀ ਹੈ ਜੋ ਆਪਣੀ ਹੱਕੀ ਮੰਗਾ ਮੰਗਦੇ ਨੇ ਉਹਨਾਂ ਦੇ ਉੱਤੇ ਡਾਂਗਾ ਵرائیਆਂ ਜਾਂਦੀਆਂ ਨੇ ਕੁੱਟਿਆ ਜਾਂਦਾ ਨਾ ਕਿਸੇ ਦੀ ਧੀ ਭੈਣ ਨੂੰ ਬਖਸ਼ਿਆ ਜਾਂਦਾ ਨਾ ਕਿਸੇ ਨੌਜਵਾਨ ਨੂੰ ਬਖਸ਼ਿਆ ਜਾਂਦਾ ਔਰ ਭੈਣਾ ਬਣਾ ਕੇ ਮੈਂ ਰ ਕਹਿਣਾ ਚਾਹੂੰਗਾ ਕਿ ਸਿੰਪੀ ਸ਼ਰਮਾ ਨੂੰ ਟੈਂਕੀ ਤੋਂ ਲਾਇਆ ਸੀ ਕਿ ਤੂੰ ਸਾਡੀ ਭੈਣ ਹੈ ਹੋਰ ਈਟੀਟੀ ਦੇ ਆਪਕ ਧਰਨਿਆਂ ਦੇ ਉੱਤੇ ਬੈਠੇ ਨੇ ਪਰ ਉਹਨਾਂ ਨੂੰ ਰੋਜ਼ਗਾਰ ਦੇ ਨਾਂ ਤੇ ਉਹਨਾਂ ਨੂੰ ਆਪਣੇ ਹੱਕਾਂ ਦੇ ਨਾਂ ਤੇ ਜੇ ਕੋਈ ਚੀਜ਼ ਮਿਲਦੀ ਹੈ ਉਹ ਹੈ ਸਿਰਫ ਡਾਂਗ ਇਹ ਤੀਜੀ ਡੀ ਜਿਹੜੀ ਪੰਜਾਬ ਸਰਕਾਰ ਨੇ ਦਿੱਤੀ ਹੈ ਔਰ ਚੌਥੀ ਡੀ ਉਹ ਹੈ ਡਰੱਗ ਔਰ ਡਰੱਗ ਤੇ ਅੱਜ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਕਿ ਪੰਜਾਬ ਦੇ ਵਿੱਚ ਚੱਲ ਕੀ ਰਿਹਾ ਪਹਿਲੀ ਵਾਰੀ ਹੋਇਆ ਦੇਸ਼ ਦੀ ਕਿਸੇ ਹਾਈ ਕੋਰਟ ਨੇ ਕਿਸੇ ਸੂਬਾ ਸਰਕਾਰ ਨੂੰ ਕਿਹਾ ਕਿ ਭਾਈ ਤੁਸੀਂ ਨਸ਼ਾ ਆਪ ਵਕਾਰੇ ਹੋ ਡੀਜੀਪੀ ਨੂੰ ਕਿਹਾ ਤੁਸੀਂ ਮਾਫੀ ਮੰਗੋ ਕਿਉਂਕਿ ਤੁਸੀਂ ਸੂਬੇ ਦੇ ਵਿੱਚ ਡਰੱਗ ਨੂੰ ਕੰਟਰੋਲ ਕਰਨ ਦੇ ਵਿੱਚ ناکਾਮ ਰਹੇ ਤੇ ਉਸੇ ਡਰੱਗ ਦੇ ਨਾਂ ਤੇ ਜਿਹੜਾ ਅੱਜ ਇੱਕ ਵੱਡਾ ਖੁਲਾਸਾ ਤੁਹਾਡੇ ਨਾਲ ਕਰਨਾ ਜਿਹਦੇ ਲਈ ਅੱਜ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਉਹ ਹੈ ਕਿ ਜੀ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਹਿਰੀ ਹੈ ਕਿ ਡਰੱਗ ਸਰਕਾਰ ਵਿਕਾਰੀ ਹੈ ਤਾਂ ਕਿਸੇ ਤਥਾਂ ਦੀ ਕਿਹਾ ਹੋਣਾ ਕਿਉਂਕਿ ਹਾਈ ਕੋਰਟ ਕੋਈ ਵੀ ਗੱਲ ਪੋਲਿਟਿਕਲੀ ਨਹੀਂ ਕਰਦੇ ਕੋਰਟ ਕੋਈ ਵੀ ਗੱਲ ਹਵਾ ਚ ਨਹੀਂ ਕਰਦੇ ਕੋਰਟ ਜਦੋਂ ਕੋਈ ਗੱਲ ਕਰਦੀ ਹੈ ਉਹ ਸਬੂਤਾਂ ਦੇ ਆਧਾਰ ਤੇ ਕਰਦੀ ਹੈ ਉਹ ਜੋ ਕੁਝ ਚੱਲ ਰਿਹਾ ਹੁੰਦਾ ਉਹਦੇ ਆਧਾਰ ਤੇ ਕਰਦੀ ਅੱਜ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਥੋੜੇ ਦਿਨ ਪਹਿਲਾਂ ਇੱਕ ਡਰੱਗ ਰੈਕਟ ਕਲੇਮ ਕੀਤਾ ਕਿ ਅਸੀਂ ਇੱਕ ਡਰੱਗ ਰੈਕਟ ਫੜਿਆ ਉਹ ਕਹਿੰਦੇ ਜੀ 500 ਕਰੋੜ ਦਾ ਡਰੱਗ ਰੈਕਟ ਹੈ ਝਾਰਖੰਡ ਤੋਂ ਜਲੰਧਰ ਡਰੱਗ ਆਉਂਦਾ ਸੀ ਔਰ ਜਲੰਧਰ ਤੋਂ ਉਹ ਅੱਢ ਅੱਟ ਦੋ ਦੋ ਮੁਲਕਾਂ ਦੇ ਵਿੱਚ ਉਹ ਡਰੱਗ ਦੀ ਤਸਕਰੀ ਕੀਤੀ ਜਾਂਦੀ ਸੀ ਜੀਹਦਾ ਕਿ ਇੱਕ ਮੁਲਜ਼ਮ ਜਿਹੜਾ ਮਨੀਸ਼ ਠਾਕੁਰ ਹੈ ਉਹ ਇਸ ਸਮੇਂ ਯੂਕੇ ਦੇ ਵਿੱਚ ਰਹਿੰਦਾ ਹੈ ਉਹ ਕਿੰਗਪਿਨ ਹੈ ਇਹਦਾ ਔਰ ਮੈਂ ਦੱਸਣਾ ਚਾਹੁੰਦਾ ਕਿ ਉਹ ਮਨੀਸ਼ ਠਾਕੁਰ ਕੌਣ ਹੈ ਉਹ ਮਨੀਸ਼ ਠਾਕੁਰ ਜਿਹੜਾ ਡਰੱਗ ਦਾ ਕਿੰਗਪਿਨ ਹੈ ਉਹ ਜਿਹੜਾ ਇਹਨਾਂ ਦਾ ਸ਼ੀਤਲ ਅੰਗੁਰਾਲ ਐਮਐਲਏ ਆਮ ਆਦਮੀ ਪਾਰਟੀ ਦਾ ਉਹਦਾ ਰਾਈਟ ਹੈਂਡ ਮੈਨ ਆ ਸ਼ੀਤਲ ਅੰਗੁਰਾਲ ਤੇ ਆ ਮਨੀਸ਼ ਠਾਕੁਰ ਜਿਹੜੇ ਦੋਨੋਂ ਜਾਣੇ ਇਹ ਕਹਿੰਦੇ ਨੇ ਕਿ ਯੂਕੇ ਦੇ ਵਿੱਚ ਰਹਿੰਦੇ ਨੇ ਇਹ ਤੁਸੀਂ ਦੇਖੋਗੇ ਕਿ ਮੈਨੂੰ ਲੱਗਦਾ ਵੀ ਸ਼ੀਤਲ ਅੰਗੁਰਾਲ ਸਾਹਿਬ ਕਿਤੇ ਵੀ ਕਿਸੇ ਫੰਕਸ਼ਨ 'ਚ ਜਾਣਾ ਹੋਵੇ ਕੋਈ ਪੋਲੀਟੀਕਲ ਰੈਲੀ ਹੋਵੇ ਇਹਦੇ ਤੋਂ ਬਿਨਾਂ ਨਹੀਂ ਜਾਂਦੇ ਇਹ ਹਰ ਜਗ੍ਹਾ ਨਾਲ ਔਰ ਜਦੋਂ ਯੂਕੇ ਦੇ ਵਿੱਚ ਜਾ ਕੇ ਸ਼ੀਤਲ ਅੰਗੁਰਾਲ ਰਹਿੰਦੇ ਨੇ ਉੱਥੇ ਵੀ ਕੀਤੇ ਕਰ ਰਹੇ ਨੇ ਉੱਥੇ ਵੀ ਏਸੇ ਜਿਹੜਾ ਇਹ ਬੰਦਾ ਇਹਦੇ ਕਰ ਆ ਵੀਡੀਓ ਹੈ ਸ਼ੀਤਲ ਅੰਗਰਾਲ ਸਾਹਿਬ ਦੀ ਆ ਦੇਖੋ ਉੱਥੇ ਯੂਕੇ ਦੇ ਘਰ 'ਚ ਜਿਹਨੂੰ ਪੁਲਿਸ ਕਹਿਰੀ ਹੈ ਵੀ ਇਹ ਕਿੰਗਪਿੰਨ ਹੈ ਉਹਦੇ ਘਰੇ ਸ਼ੀਤਲ ਅੰਗਰਾਲ ਯੂਕੇ ਦੇ ਵਿੱਚ ਬੈਠਾ ਔਰ ਪੂਰੀ ਮौज-ਮਸਤੀ ਚੱਲ ਰਹੀ ਪੂਰੀ ਮौज-ਮਸਤੀ ਇੱਥੋਂ ਪਤਾ ਲੱਗਦਾ ਕਿ ਇਹ ਡਰੱਗ ਰੈਕਟ ਅਗਰ ਜਲੰਧਰ ਤੋਂ ਚੱਲ ਰਿਹਾ ਹੈ ਸਰਕਾਰ ਕੀ ਦੀ ਹੈ ਆਮ ਆਦਮੀ ਪਾਰਟੀ ਦੀ ਜਲੰਧਰ ਐਮ.ਐਲ.ਏ. ਕੌਣ ਹੈ ਸ਼ੀਤਲ ਅੰਗੁਰਾਲ ਐਮਐਲਏ ਹੈ ਤੇ ਇਹਦੇ ਨਾਲ ਮਿਲੀ ਭੁਗਤ ਫਿਰ ਕੀ ਦੀ ਹੈ ਕੀ ਅੱਜ ਪੰਜਾਬ ਸਰਕਾਰ ਨੇ ਇਹ ਐਮਐਲਏ ਸਾਹਿਬ ਨੂੰ ਨਾਮਜ਼ਦ ਕੀਤਾ ਉਸ ਐਫਆਈਆਰ 'ਚ ਜਦੋਂ ਤੁਸੀਂ ਮੰਨ ਰਹੇ ਹੋ ਕਿ ਇੱਕ ਬਹੁ ਕਰੋੜੀ ਡਰੱਗ ਰੈਕਟ ਚੱਲ ਰਿਹਾ ਹੈ ਜਿਹਦਾ ਸਰਗਨਾ ਯੂਕੇ ਦੇ ਵਿੱਚ ਬੈਠਾ ਹੈ ਤੇ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਹੋ ਮਾਨ ਸਾਹਿਬ ਥੋੜਾ ਐਮਐਲਏ ਉਹਦੇ ਨਾਲ ਚਾਹੇ ਪੰਜਾਬ ਹੋਵੇ ਚਾਹੇ ਯੂਕੇ ਹੋਵੇ ਥੋੜਾ ਐਮਐਲਏ ਉਹਦੇ ਨਾਲ ਫੋਟੋਆਂ ਉਹਦੇ ਘਰ 'ਚ ਯੂਕੇ ਜਾ ਕੇ ਰਹਿੰਦਾ ਹੈ ਦਾ ਸਰਪ੍ਰਸਤੀ ਕੀਦੀ ਐ ਕੀ ਕਾਰਵਾਈ ਹੋਈ ਇਹਦੇ ਤੇ ਔਰ ਹੁਣ ਮੈਂ ਦੱਸਣਾ ਚਾਹੁੰਦਾ ਕਿ ਇਹ ਚੱਲ ਰਿਹਾ ਹੈ ਪੰਜਾਬ ਸਰਕਾਰ ਦੇ ਵਿੱਚ ਹੈ ਕੋਈ ਜਵਾਬਦੇਹੀ ਕੇਜਰੀਵਾਲ ਸਾਹਿਬ ਅੱਜ ਪੰਜਾਬ ਆਏ ਹੂੰ ਤੁਹਾਡੇ ਐਮਐਲਏ ਤੇ ਐਡਾ ਵੱਡਾ ਦੂਸ਼ਣ ਲੱਗਿਆ ਹੈ ਤੁਹਾਡੇ ਐਮਐਲਏ ਦੇ ਉੱਤੇ ਇੱਕ ਡਰੱਗ ਪਿੰਨ ਨੂੰ ਸਰਪ੍ਰਸਤੀ ਕਰਨ ਦੇ આરોਪ ਨੇ ਉਹਦੀ ਮਦਦ ਕਰਨ ਦੇ આરોਪ ਨੇ ਤੇ ਅੱਜ ਤੁਸੀਂ ਕਿਉਂ ਚੁੱਪੋਂ ਅੱਜ ਕੋ ਪੁਲਿਸ ਕਾਰਵਾਈ ਕਰੇ ਇਹਨੂੰ ਅਰੈਸਟ ਕਰੇ ਤੇ ਅਗਲੀ ਜਿਹੜੀ ਜਾਂਚ ਹੈ ਉਹਨੂੰ ਅਰੰਭੇ ਮੈਂ ਇੱਕ ਮਿੰਟ ਐਸਐਸਪੀ ਸਾਹਿਬ ਦੀ ਵੀ ਤੁਹਾਨੂੰ ਵੀਡੀਓ ਸੁਣਾ ਦਿੰਨਾ ਜਿੱਥੇ ਉਹ ਕਹਿੰਦੇ ਨੇ ਕਿ ਇੱਕ ਡਰੱਗ ਰੈਕਟ ਚੱਲ ਰਿਹਾ ਹੈ कर तो है, मनी ठाकुर जी का नू के जलंधर का रहने वाला है अब हूं तक फिगर आउट हो रहा है अरेंज कर दासी के ओपिन झारखंड झारखंड तो डिजिप्नेटेड कि एक कोरियर सी के बंदे से के वो आंदे सी के उस एक अमन नाम के व्यक्ति को सप्लाई करते थे कि उन आदमी क्वांटिटी पर वज़ेट दस किलो से पंच किलो हम देंगे अमन जगह है उधर दो मोबाइल के शोरूम्स हैं एक ऑश करने इस वाला कारों में नहीं ह ਉਹ ਅੱਗੇ ਜਿਹੜਾ ਦਿੰਦਾ ਸੀ ਮੈਂ ਤੁਹਾਨੂੰ ਸਾਰੀ ਵੀਡੀਓ ਵੀ ਜਿਹੜੀ ਹੈਗੀ ਹੈ ਜੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਤਾਂ ਹੁਣ ਦੱਸੋ ਵੀ ਅੱਜ ਕੇਜਰੀਵਾਲ ਸਾਹਿਬ ਕਿਹੜੇ ਹੱਕ ਦੇ ਨਾਲ ਪੰਜਾਬੀਆਂ ਤੋਂ ਆ ਕੇ ਵੋਟ ਮੰਗਦੇ ਮਤਲਬ ਪੰਜਾਬ ਦੇ ਵਿੱਚ ਤੁਸੀਂ ਡਰੱਗ ਦੀ ਤਸਕਰੀ ਖੁੱਲੇ ਆਮ ਤੁਹਾਡੀ ਸਰਪ੍ਰਸਤੀ ਨੀਤੇ ਚੱਲ ਰਹੀ ਹੈ ਇਹ ਹਾਈ ਕੋਰਟ ਨੇ ਕਿਹਾ ਪੰਜਾਬ ਤੇ 66000 ਕਰੋੜ ਦਾ ਕਰਜ਼ਾ ਚੜਾਤਾ ਉਹ ਲੋਕਾਂ ਦੇ ਸਾਹਮਣੇ ਆ ਤੁਸੀਂ ਡਾਂਗਾ ਬਰਾ ਰਹੇ ਹੋ ਉਹ ਸਾਰਿਆਂ ਨੂੰ ਪਤਾ ਲॉ ਐਂਡ ਆਰਡਰ ਦੀ ਕੀ ਸਥਿਤੀ ਹੈ ਇੰਡਸਟਰੀ ਉਰੋਂ ਬਾਹਰ ਭੱਜੀ ਜਾ ਰਹੀ ਹੈ ਤੇ ਕਿਹੜੇ ਹੌਸਲੇ ਨਾਲ ਕਹਿੰਦੇ ਜੀ ਹੁਣ ਸੰਸਦ ਚੋ ਭਗਵੰਤ ਮਾਨ ਪਹਿਲਾਂ ਸੰਸਦ ਤੋਂ ਤਾਂ ਲਿਆਂਦਾ ਸੰਸਦ ਦੇ ਵਿੱਚ ਕੀ ਕਾਰਗੁਜ਼ਾਰੀ ਸੀ ਉਹ ਤਾਂ ਤੁਸੀਂ ਕਹਿੰਦੇ ਸੀ ਜੀ ਪੰਜਾਬ ਦੇ ਵਿੱਚ ਸਰਕਾਰ ਚਾਹੀਦੀ ਹੈ ਲੋਕਾਂ ਦੇ ਮਸਲੇ ਤਾਂ ਹੱਲ ਹੋਣਗੇ ਜੇ ਅਸੀਂ ਪੰਜਾਬ ਦੇ ਵਿੱਚ ਸਰਕਾਰ ਸਾਡੀ ਹੋਵੇ ਉਰੇ ਅਸੀਂ ਤੁਹਾਨੂੰ ਐਮਐਸਪੀ ਦੇ ਦੇਾਂਗੇ ਉਰੇ ਅਸੀਂ ਲਾ ਐਂਡ ਆਰਡਰ ਬਹੁਤ ਵਧੀਆ ਕਰਦੇਾਂਗੇ ਲੋਕਾਂ ਨੂੰ ਸਹੂਲਤਾਂ ਦੇ ਦੇਾਂਗੇ ਹੁਣ ਤੁਸੀਂ ਕਹਿੰਦੇ ਹੋ ਜੀ ਭਗਵੰਤ ਮਾਨ ਸਾਹਿਬ ਨੂੰ ਦੁਬਾਰਾ ਸੰਸਦ ਭੇਜੋ ਯਾ ਤਾਂ ਰਵਿੰਦ ਕੇਜਰੀਵਾਲ ਸਾਹਿਬ ਤੁਹਾਨੂੰ ਚੈਲੰਜ ਹੈ ਕਿ ਯਾ ਤਾਂ ਹੁਣ ਮੁੱਖ ਮੰਤਰੀ ਨੂੰ ਫਿਰ ਚੋਣ ਲੜਾਓ ਸੰਗਰੂਰ ਤੋਂ ਉਹਨਾਂ ਦਾ ਜਿਹੜਾ ਜੱਦੀ ਹਲਕਾ ਜਿਹੜਾ ਸੰਗਰੂਰ ਪਾਰਲੀਮੈਂਟ ਹੈ ਉੱਥੋਂ ਭਗਵੰਤ ਮਾਨ ਸਾਹਿਬ ਨੂੰ ਚੋਣ ਲੜਾਓ ਨਾਲੇ ਲੋਕ ਦੱਸ ਦੇਣਗੇ ਕਿ 2 ਸਾਲਾਂ ਚ ਕਿੱਡਾ ਕੰਮ ਹੋਇਆ ਆਪਾਂ ਐਵੇਂ ਇੱਧਰ ਉੱਧਰ ਲੀਆਂ ਗੱਲਾਂ ਮਾਰ ਕੇ ਹੁਣ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕਰੀਏ ਪੰਜਾਬ ਦਾ ਉਹ ਕਿਹੜਾ ਮੁੱਤ ਹੈ ਜਿਹਦੇ ਤੁਸੀਂ ਲੋਕਾਂ ਨੇ ਪੰਜਾਬ ਨੂੰ ਧੋਖਾ ਨਹੀਂ ਦਿੱਤਾ ਚਾਹੇ ਐਸਵਾਈਐਲ ਦੀ ਗੱਲ ਕਰ ਲਈਏ ਸੁਪਰੀਮ ਕੋਰਟ ਦੇ ਵਿੱਚ ਖੜੇ ਹੋ ਕੇ ਤੁਸੀਂ ਕਿਹਾ ਕਿ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਨਹਿਰ ਬਣਾਉਣ ਨੂੰ ਤਿਆਰ ਹੈ ਪਰ ਵਿਰੋਧੀ ਤਰ੍ਹਾਂ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨਹੀਂ ਬਣਾਉਣ ਦਿੰਦੀ ਪੰਜਾਬ ਦਾ ਦੂਜਾ ਅਹਿਮ ਮੁੱਦਾ ਉਸੇ ਜਦੋਂ ਤੁਸੀਂ ਪ੍ਰਦੂਸ਼ਣ ਦੇ ਮਾਮਲੇ 'ਚ ਇਹ ਗੱਲ ਕਈ ਖੜੇ ਹੋ ਕੇ ਤੁਹਾਡੀ ਸਰਕਾਰ ਨੇ ਤੁਹਾਡੇ ਐਡਵੋਕੇਟ ਜਨਰਲ ਨੇ ਕਿ ਭਾਈ ਐਮਐਸਪੀ ਬੰਦ ਕਰ ਦਿਓ ਔਰ ਤੁਹਾਡੀਆਂ ਜਿਹੜਾ ਇੱਕ ਮਨਿਸਟਰ ਹਨਮੋਲ ਗਗਨਮਾਨ ਇਹ ਤਾਂ ਚੁਟਕੀਆਂ ਮਾਰਦੇ ਸੀ ਅਕੇ ਜੀ ਸਾਡੀ ਸਰਕਾਰ ਬਣਾ ਦਿਓ ਕੇਜਰੀਵਾਲ ਸਾਹਿਬ ਨੇ ਤਾਂ ਫਾਰਮੂਲਾ ਤਿਆਰ ਕਰ ਲਿਆ ਅੱਧੇ ਘੰਟੇ 'ਚ ਅੱਧੇ ਘੰਟੇ 'ਚ ਅਸੀਂ ਐਮਐਸਪੀ ਦੇ ਦੇਾਂਗੇ ਤੇ ਤੁਸੀਂ ਸੁਪਰੀਮ ਕੋਰਟ ਜਾ ਕੇ ਉਸੇ ਐਮਐਸਪੀ ਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਅੱਜ ਸਿੱਧਾ ਸਵਾਲ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਨੂੰ ਹੈ ਪੰਜਾਬ ਤੋਂ ਵੋਟਾਂ ਮੰਗਦੇ ਹੋ ਪਰ ਪੰਜਾਬ ਨੂੰ ਇਸ ਗੱਲ ਦਾ ਹਿਸਾਬ ਦਿਓ ਕਿ ਜਦੋਂ ਅਰਵਿੰਦ ਕੇਜਰੀਵਾਲ ਨੇ ਟਵੀਟ ਕੀਤਾ ਭਗਵੰਤ ਮਾਨ ਸਾਹਿਬ ਨੇ ਬੜੇ ਭਾਸ਼ਣ ਦਿੱਤੇ ਕਿ ਜੇ ਕੇਂਦਰ ਸਰਕਾਰ ਐਮਐਸਪੀ ਦੇਣ ਦੇ ਵਿੱਚ ناکਾਮ ਹੈ ਤਾਂ ਪੰਜਾਬ ਸਰਕਾਰ ਐਮਐਸਪੀ ਦਵੇ ਅੱਜ 92 ਐਮਐਲਏ ਨੇ ਦਿਓ ਐਮਐਸਪੀ ਕਿੱਥੇ ਗਈ ਉਹ ਤੁਹਾਡੇ ਵਾਦੇ ਹੁਣ ਵੋਟਾਂ ਕਿਹੜੇ ਵਿਧਾਂ ਤੇ ਮਤਲਬ ਅੱਜ ਮੈਂ ਬਾਰ ਬਾਰ ਇਹ ਸਵਾਲ ਪੁੱਛਦਾ ਹਾਂ ਕਿ 2 ਸਾਲਾਂ ਬਾਅਦ ਆ ਕੇ ਕਹਿੰਦੇ ਹੋ ਜੀ ਸੰਸਦ ਚ ਭਗਵੰਤ ਮਾਨ ਹੁਣ ਸਾਨੂੰ ਵੋਟਾਂ ਪਾ ਦਿਓ ਇਹ ਸਵਾਲਾਂ ਦੇ ਜਵਾਬ ਦੋ ਲੋਕ ਆਪ ਹੀ ਵੋਟਾਂ ਪਾ ਦੇਣਗੇ ਮਤਲਬ ਕਿਹੜਾ ਉਹ ਮਸਲਾ ਕਿ ਮੁੱਖ ਮੰਤਰੀ ਦੇ ਝੂਠ ਨੂੰ ਵੋਟਾਂ ਪਾ ਦਈਏ ਕਿ ਗੋਲਡੀ ਬਰਾੜ ਵਾਲੇ ਝੂਠ ਨੂੰ ਵੋਟਾਂ ਪਾ ਦਈਏ ਕਿ ਚਰਨਜੀਤ ਚੰਨੀ ਸਾਹਿਬ ਨੇ ਜਿਹੜਾ ਖਿਡਾਰੀ ਤੋਂ ਰਿਸ਼ਵਤ ਮੰਗੀ ਸੀ ਉਹ ਤੇ ਨਹੀਂ ਪਰਚਾ ਹੋਇਆ ਉਹਦੇ ਤੇ ਵੋਟਾਂ ਪਾ ਦिए ਕਿ BMW ਦੇ ਪਲਾਂਟ ਤੇ ਵੋਟਾਂ ਪਾ ਦिए ਕਿ ਘੋੜਿਆਂ ਵਾਲੇ ਝੂਠ ਤੇ ਪਾ ਦिए ਕਿ ਰਾਜਾ ਵੜਿੰਗ ਦੀ ਜਿਹੜੀ ਚਾਸੀਆਂ ਦਾ ਮਸਲਾ ਹੈ ਬਾਡੀਆਂ ਦਾ ਮਸਲਾ ਉਹ ਤੇ ਕਾਰਵਾਈ ਨਹੀਂ ਹੋਈ ਉਸ ਝੂਠ ਤੇ ਵੋਟਾਂ ਪਾ ਦिए ਕਿ ਸੁਖਵਲਾਦ ਵਾਲੇ ਝੂਠ ਤੇ ਵੋਟਾਂ ਪਾ ਦिए ਕਿਹੜੇ ਝੂਠ ਤੇ ਵੋਟਾਂ ਪਾ ਦੀ ਤੇ ਜਿੱਦਨ ਸ਼੍ਰੋਮਣੀ ਅਕਾਲੀ ਦਲ ਨੇ ਡੈਫੇਮੇਸ਼ਨ ਦਾ ਕੇਸ ਪਾਇਆ ਆਹੀ ਮੁੱਖ ਮੰਤਰੀ ਜਿਹੜੇ ਬਹੁਤ ਦਲੇਰੀ ਦੀ ਗੱਲ ਕਰਦੇ ਸੀ ਅੱਜ ਮੁਕਸਰ ਕੋਟ ਬੁਲਾਉਂਦੀ ਫਿਰਦੀ ਐ ਉੱਥੇ ਨਹੀਂ ਜਾਂਦੇ ਔਰ ਸੁਖ ਵਿਲਾਸ ਦੇ ਮਸਲੇ ਤੇ ਜਿੱਦਣ ਸ਼੍ਰੋਮਣੀ ਅਕਾਲੀ ਦਲ ਨੇ ਚੈਲੰਜ ਕਰਤਾ ਕਿ 108 ਕਰੋੜ ਤਾਂ ਛੱਡੋ ਮੁੱਖ ਮੰਤਰੀ ਸਾਹਿਬ 108 ਰੁਪਏ ਕੱਢ ਕੇ ਦਿਖਾ ਦਿਓ ਉਤੋਂ ਬਾਅਦ ਚੁੱਪ ਮਤਲਬ ਕਿਹੜੇ ਝੂਠ ਦੇ ਵੋਟਾਂ ਪਾਦੇ ਪੰਜਾਬ ਮੁੱਖ ਮੰਤਰੀ ਸਾਹਿਬ ਇਹ ਲੋਕਾਂ ਨੂੰ ਦੱਸ ਕੇ ਜਾਓ ਕਿਉਂਕਿ ਅੱਜ ਬਹੁਤ ਵੱਡੇ ਸਵਾਲ ਨੇ ਇਹ ਜਿਹੜੇ 4 D ਨੇ ਇਹ ਜਿਹੜਾ ਡੈਟ ਕਰਜ਼ਾ ਇਹ ਜਿਹੜਾ ਡੈਥ ਗੈਂਗਸਟਰ ਮਾਰ ਰਹੇ ਨੇ ਜਿਹੜੀਆਂ ਡਾਂਗਾਂ ਨੇ ਤੇ ਜਿਹੜਾ ਡਰੱਗ ਹੈ ਇਹ 4D ਦੇ ਉੱਤੇ ਅੱਜ ਪੰਜਾਬ ਤੁਹਾਡਾ ਜਵਾਬ ਮੰਗਦਾ ਹੈ ਜੇ ਕੋਈ ਜਵਾਬ ਹੈ ਤਾਂ ਦੱਸੋ ਪੰਜਾਬ ਪਾਉ ਵੋਟਾਂ ਕੋਈ ਵਿਧਾਨ ਸਭਾ ਦੇ ਉੱਤੇ ਜਿਹੜੀਆਂ ਤੁਸੀਂ ਟਪੂਸੀਆਂ ਮਾਰੀਆਂ ਜਿਹੜਾ ਇੱਕ ਕਾਲਜ ਕੰਟੀਨ ਚ ਜਿਵੇਂ ਮੁੰਡੇ ਲੜਦੇ ਹੁੰਦੇ ਨੇ ਜਿਹੜਾ ਉਹ ਵਿਵਾਰ ਕੀਤਾ ਕਿਉਂ ਤੇ ਵੋਟਾਂ ਪਾ ਦੀ ਮਤਲਬ ਵੋਟਾਂ ਪਾਉਣ ਦਾ ਇੱਕ ਤੁਸੀਂ ਦੱਸੋ ਵੀ ਰੀਜ਼ਨ ਕੀ ਹੈ ਇੱਕ ਤੁਹਾਡੀ ਪ੍ਰਾਪਤੀ ਕੀ ਹੈ ਕੋਈ ਡਵੈਲਪਮੈਂਟ ਹੋਵੇ ਕੋਈ ਸੋਸ਼ਲ ਵੈਲਫੇਅਰ ਸਕੀਮ ਹੋਵੇ ਪੁਰਾਣੀਆਂ ਸਰਕਾਰਾਂ ਦੀ ਜਿਹੜੀ ਕੀਤੇ ਹੋਏ ਕੰਮ ਨੇ ਉਹਦੇ ਤੇ ਚੱਲਣ ਵਾਲੀ ਸਰਕਾਰ ਉਹਨਾਂ ਨੂੰ ਲੋਕਾਂ 'ਚ ਪ੍ਰਚਾਰ ਕੇ ਚੱਲਣ ਵਾਲੀ ਸਰਕਾਰ ਅੱਜ ਕਿਹੜੇ ਆਧਾਰ ਤੇ ਪੰਜਾਬ ਤੋਂ ਵੋਟਾਂ ਮੰਗ ਰਹੀ ਐ ਪੰਜਾਬੀ ਇਸ ਗੱਲ ਦਾ ਜਵਾਬ ਮੰਗਦੇ ਦੇਖੋ ਮੈਂ ਪੋਗਲ ਸਾਹਿਬ ਬੜੇ ਸਪਸ਼ਟ ਤੌਰ ਤੇ ਪੁੱਛਣਾ ਚਾਹੁੰਦਾ ਕਿ 2 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕੰਮ ਕੀ ਹੋਇਆ ਜੇ ਪੰਜਾਬ ਸਰਕਾਰ ਆ ਜੇ ਕਹਿੰਦੀ ਹੈ ਕਿ ਜੀ ਦੇਖੋ ਅਸੀਂ ਸੋਸ਼ਲ ਵੈਲਫੇਅਰ ਦੇ ਨਾਂ ਤੇ ਤੀਰਥ ਯਾਤਰਾ ਸਕੀਮ ਦੇਤੀ ਉਹ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਬਾਦਲ ਸਾਹਿਬ ਦੀ ਸਕੀਮ ਹੈ 2015 ਦੀ ਉੱਚ ਕੀ ਪ੍ਰਾਪਤੀ ਹੈ ਬਿਲੀਆਂ ਕਰ ਰਹੇ ਨੇ ਉਹ ਤਾਂ ਵਪਾਰੀਆਂ ਨਾਲ ਕਹਿੰਦੇ ਵਪਾਰੀਆਂ ਦੀ ਪਹਿਲ ਦੇ ਹੱਥ ਤੇ ਹਰੇਕ ਮੁੱਦਦ ਹੱਲ ਹੋ ਰਹੀ ਤੁਸੀਂ ਕਹਿੰਦੇ ਸਾਡੇ ਵੱੱਲ ਪਾ ਰਹੇ ਹੋ ਸਟੇਟ ਦੇ ਵਿੱਚ ਇਨਵੈਸਟਮੈਂਟ ਦੱਸੋ ਕਿਹੜੀ ਆਈ ਸਟੇਟ ਦੇ ਵਿੱਚ ਇੱਕ ਵੱਡਾ ਪ੍ਰੋਜੈਕਟ ਦੱਸੋ ਜੀ ਕਿਹੜਾ 2 ਸਾਲਾਂ ਦੇ ਵਿੱਚ ਲੱਗ ਗਿਆ ਕਿੱਥੇ ਪੰਜਾਬੀਆਂ ਨੂੰ ਨੌਕਰੀ ਮਿਲਣ ਲੱਗੀ ਅੱਜ ਵੀ 2 ਸਾਲਾਂ ਬਾਅਦ ਜਦੋਂ ਮੁੱਖ ਮੰਤਰੀ ਗੱਲ ਕਰਦੇ ਨੇ ਉਹ ਕਹਿੰਦੇ ਨੇ ਜੀ ਆ ਰਿਹਾ ਹੈ ਨੌਕਰੀਆਂ ਮਿਲਣਗੀਆਂ ਮਤਲਬ 2 ਸਾਲਾਂ ਦੇ ਵਿੱਚ ਕਾਰਗੁਜ਼ਾਰੀ ਕੀ ਹੈ ਤੇ ਉਹ ਜਿਹੜੀ ਇੰਡਸਟਰੀ ਪੰਜਾਬ ਦੀ ਹੈ ਉਹ ਤਾਂ ਸਾਰੀ ਯੂਪੀ ਭੱਜਣ ਨੂੰ ਤਿਆਰ ਬੈਠੀ ਹੈ ਉਹ ਤਾਂ ਔਨ ਰਿਕਾਰਡ ਹੈ ਵੱਡੇ ਵੱਡੇ ਅਖਬਾਰਾਂ ਨੇ ਕੋਟ ਕੀਤਾ ਕਿ ਪੰਜਾਬ ਦੇ ਵਿੱਚ ਮਾਹੌਲ ਸਿਹੁਰਦ ਨਹੀਂ ਔਰ ਇੰਡਸਟਰੀ ਭੋਗਲ ਸਾਹਿਬ ਕਬੂਤਰ ਵਾਂਗੂ ਹੈ ਜਦੋਂ ਖੜਾਕ ਹੋਊਗਾ ਇੰਡਸਟਰੀ ਨੇ ਉੱਡ ਜਾਣਾ ਸੋ ਜੇ ਪੰਜਾਬ ਸਰਕਾਰ ਮਾਹੌਲ ਹੀ ਨਹੀਂ ਦੇ ਪਾਰੀ ਤਾਂ ਇੰਡਸਟਰੀ ਉਰੇ ਰਹੂਗੀ ਕਿਉਂ ਮੈਂ ਕਹਿੰਦਾ ਕਿ ਪ੍ਰਾਪਤੀ ਹੈ ਕੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੁਵਿਧਾ ਕੇਂਦਰਾਂ ਨੂੰ ਕਲੀ ਕਰਕੇ ਉਹਨੂੰ 10x12 ਦੀ ਪੈਰਾਸਿਟਾ ਮੋਲ ਦੀ ਦੁਕਾਨ ਬਣਾਉਣਾ ਪ੍ਰਾਪਤੀ ਹੈ ਕਿ ਆਟਾ ਦਾਲ ਸਕੀਮ ਜਿਹੜੀ 2007 ਚ ਬਾਦਲ ਸਾਹਿਬ ਨੇ ਲਿਆਂਦੀ ਜਿਹਨੂੰ ਦੇਸ਼ ਨੇ ਕਾਪੀ ਕੀਤਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੱਕ ਨੇ ਕਾਪੀ ਕੀਤਾ ਕਿ ਉਹਨੂੰ ਅਰਵਿੰਦ ਕੇਜਰੀਵਾਲ ਦੀ ਫੋਟੋ ਲਾਉਣਾ ਪ੍ਰਾਪਤੀ ਹੈ ਕਿ ਮਾਈ ਭਾਗੋ ਦੇ ਇੰਸਟੀਚਿਊਟ ਤੇ ਦਿੱਲੀ ਨਾਲ ਲੜਾਈ ਲੜਨਾ ਪਰ ਇਹ ਨਾ ਦੱਸਣਾ ਕਿ ਜੀ ਮਾਈ ਭਾਗੋ ਦਾ ਇੰਸਟੀਚਿਊਟ ਬਾਦਲ ਸਾਹਿਬ ਬਣਾ ਕੇ ਗਏ ਨੇ ਕਿ ਇਹ ਪ੍ਰਾਪਤੀ ਹੈ ਮਤਲਬ ਪ੍ਰਾਪਤੀ ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਕੀ ਹੈ ਉਹ ਤਾਂ ਦੱਸਣਾ ਪੰਜਾਬ ਨੂੰ ਕਿਹੜੇ ਬਿਨਾਂ ਤੇ ਕਹਿ ਰਿਹਾ ਕਿ 13 ਦੀਆਂ 13 ਸੀਟਾਂ ਜਿੱਤ ਰਹੀਆਂ ਹੈ ਤੁਹਾਡੇ ਸਾਹਿਬਾਂ ਨਾਲ ਕੀ ਫਿਆਦਾ ਸੰਧਰ ਖਾਸੇ ਸੈਟਿੰਗ ਹੋਈ ਹੈ ਜਾਂ ਕੀ ਹੈਗਾ ਤੁਹਾਨੂੰ ਕੀ ਲੱਗਦਾ ਕੀ ਹੈ ਦੇਖੋ ਕਈ ਵਾਰੀ ਨਾ ਬੰਦੇ ਦੇ ਮੂੰਹ ਤੇ ਮੈਂ ਕਹਿੰਦਾ ਹਾਂ ਵੀ ਗੱਲ ਕਈ ਸੱਚ ਹੋ ਜਾਂਦੀ ਹੈ 13 ਜ਼ੀਰੋ ਹੋਣਾ ਪੰਜਾਬ 'ਚ ਪਰ ਇਹ ਜਿਹੜਾ ਆਮ ਆਦਮੀ ਪਾਰਟੀ ਹੈ ਇਹਨੇ ਜ਼ੀਰੋ ਤੇ ਰਹਿਣਾ ਤੇ ਨਾਲ ਹੀ ਇਸੇ ਬੇੜੀ 'ਚ ਕਾਂਗਰਸ ਨੇ ਡੁੱਬਣਾ ਕਿਉਂਕਿ ਲੋਕ ਬਹੁਤ ਸਿਆਣੇ ਨੇ ਤੁਸੀਂ ਸਾਰੇ ਦੇਸ਼ ਦੇ ਵਿੱਚ ਸਮਝੌਤਾ ਕਰਕੇ ਬੈਠੇ ਹੋ ਸਾਰੇ ਦੇਸ਼ ਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਰਾਹੁਲ ਗਾਂਧੀ ਰੈਲੀਆਂ ਇਕੱਠੇ ਕਰਨ ਜਾਣਗੇ ਕਿ ਪੰਜਾਬ ਨੂੰ ਹੀ ਨਹੀਂ ਦਿਖਦਾ ਜੇ ਗਵਾਂਢੀ ਸੂਬੇ ਹਰਿਆਣੇ ਦੇ ਵਿੱਚ ਇੱਕ ਸਟੇਜ ਦੇ ਉੱਤੇ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਤੇ ਰਾਹੁਲ ਗਾਂਧੀ ਖੜੇ ਨੇ ਕਿ ਪੰਜਾਬ ਨੂੰ ਨਹੀਂ ਦਿਖਦਾ ਸੋ ਇਸ ਤਰ੍ਹਾਂ ਦਾ ਜਿਹੜਾ ਝੂਠ ਫਰੇਵ ਕਰਕੇ ਸੋਚਦੇ ਨੇ ਕਿ ਅਸੀਂ 13 ਸੀਟਾਂ ਜਿੱਤ ਜਾਾਂਗੇ ਇਹ ਦੋਨੋਂ ਪਾਰਟੀਆਂ ਦੀ ਪੰਜਾਬ ਦੇ ਵਿੱਚ ਜ਼ਮਾਨਤ ਜ਼ਬਤ ਹੋਣੀ ਹੈ ਜਿੰਨਾ ਮਰਜ਼ੀ ਡਰਾਮਾ ਕਰ ਲੈਣ ਉਹ ਕਹਿੰਦੇ 13 ਦੀ ਵਾਪਸ ਪਰ ਲੋਕਾਂ ਦੇ ਦਿਨਾਂ ਚ ਇਹਨਾਂ ਦੀ ਘਰ ਵਾਪਸੀ ਕਰੇ ਨਹੀਂ ਦੇਖੋ ਇਹ ਲੋਕ ਦੱਸਣਗੇ ਪਰ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਊਲ ਜਲੂਲ ਬੋਲ ਕੇ ਐ ਕਿਸੇ ਦਾ ਨਰਾਦਰ ਕਰਕੇ ਇਹ ਸਿਆਸਤ ਨਹੀਂ ਚੱਲਣੀ ਮੁੱਖ ਮੰਤਰੀ ਦੀ ਕੁਰਸੀ ਨਹੀਂ ਚੱਲਣੀ ਸ਼੍ਰੋਮਣੀ ਅਕਾਲੀ ਦਲ ਨੇ ਆਪਣਿਆਂ ਦੀ ਵਾਪਸੀ ਘਰ ਚ ਕਰਾ ਲਈ ਹੈ ਮੁੱਖ ਮੰਤਰੀ ਨੂੰ ਚੈਲੰਜ ਹੈ ਕਿ ਮੁੱਖ ਮੰਤਰੀ ਦੇ ਜਿਹੜੇ ਆਪਣੇ ਰੁਸਕੇ ਅਮਰੀਕਾ ਚ ਬੈਠੇ ਨੇ ਕਿ ਮੁੱਖ ਮੰਤਰੀ ਉਹਨਾਂ ਦੀ ਘਰ ਵਾਪਸੀ ਕਰਾ ਸਕਦੇ ਨੇ ਸੋ ਮੁੱਖ ਮੰਤਰੀ ਬਾਲੀਆਂ ਗੱਲਾਂ ਨਾ ਕਰਨ ਆਪਣੀ ਪੀੜੀ niche ਸੋਟਾ ਫੇਰਿਆ ਕਰਨ ਆਪਣੀ ਪੀੜ੍ਹੀ ਵਿੱਚ ਸੋਟਾ ਫੇਰਨਗੇ ਤਾਂ ਮੁੱਖ ਮੰਤਰੀ ਨੂੰ ਅਹਿਸਾਸ ਹੋਊਗਾ ਕਿ ਮੁੱਖ ਮੰਤਰੀ ਦਾ ਆਪਣਾ ਘਰ ਸ਼ੀਸ਼ਿਆਂ ਦਾ ਪੱਥਰ ਮਾਰਨ ਦਾ ਕੋਈ ਫਾਇਦਾ ਨਹੀਂ ਆਪਣਾ ਹੀ ਚੱਕਣਾ ਚੂਰ ਹੋ ਜਾਣਾ ਅਕਾਲੀ ਦੰਦ ਦੀ ਯਾਤਰਾ ਤੇ ਉਹਨਾਂ ਨੇ ਕਿਹਾ ਕਹਿੰਦੇ ਕਿ ਇਹਨਾਂ ਤਈ ਦਾ ਪੰਜਾਬ ਬਚਾਇਆ ਸੀ ਕਿ ਇਹ ਹੁਣ ਕਿਹੜਾ ਪੰਜਾਬ ਬਚਾਉਂਦਾ ਅਸਲ ਦੇ ਵਿੱਚ ਅੱਜ ਪੰਜਾਬ ਨੂੰ ਬਚਾਉਣਾ ਹੈ ਮੁੱਖ ਮੰਤਰੀ ਭਗਵੰਤ ਮਾਨ ਤੋਂ ਔਰ ਖਾਸ ਕਰਕੇ ਉਹ ਮੁੱਖ ਮੰਤਰੀ ਜਿਹੜਾ ਦਿੱਲੀ ਦੀ ਕਟਪੁਤਲੀ ਹੈ ਜਿਹੜਾ ਪੰਜਾਬ ਨੂੰ ਲੁੱਟ ਕੇ ਦਿੱਲੀ ਦੇ ਪੈਰਾਂ ਦੇ ਵਿੱਚ ਰੱਖ ਰਿਹਾ ਜਿਹੜਾ ਮੁੱਖ ਮੰਤਰੀ ਇੱਕ ਦਸਕਤ ਕਰਕੇ ਪੰਜਾਬ ਨੂੰ ਦਿੱਲੀ ਦਾ ਗੁਲਾਮ ਬਣਾ ਰਿਹਾ ਹੈ ਉਹ ਤੋਂ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਜਿਹੜਾ ਗੈਰ ਪੰਜਾਬੀਆਂ ਦਾ ਰਾਜ ਪੰਜਾਬ ਦੇ ਉੱਤੇ ਹੈ ਜਿਹੜਾ ਸਾਡੀ ਹੋਂਦ ਦੇ ਉੱਤੇ ਸਵਾਲ ਹੈ ਅੱਜ ਉਹ ਤੋਂ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਜਿਹੜਾ ਪੰਜਾਬ ਅੱਜ ਗੈਂਗਸਟਰਾਂ ਦੇ ਹਥਿਆਰਾਂ ਦੇ ਗੋਲੀਆਂ ਦੇ ਮਾਮਾ ਦੇ ਪੁੱਤਾਂ ਨੂੰ ਮਾਰਨ ਦੇ ਹਨੇਰੇ ਚ ਜਾ ਰਿਹਾ ਹੈ ਉਹਨੂੰ ਕੱਢ ਕੇ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਕਾਇਮ ਕਰਨਾ ਅੱਜ ਉਹ ਪੰਜਾਬ ਸਿਰਜਣ ਦੀ ਲੋੜ ਹੈ ਤਾਂ ਪੰਜਾਬ ਬਚਾਉਣ ਦੀ ਲੋੜ ਹੈ ਦੇਖੋ ਸ਼੍ਰੋਮਣੀ ਅਕਾਲੀ ਦਲ ਇੱਕ ਡਿਸਪਲਾਈਨਡ ਫੋਰਸ ਹੈ ਸ਼੍ਰੋਮਣੀ ਅਕਾਲੀ ਦਲ ਨੇ 2024 ਦੀਆਂ ਚੋਣਾਂ ਗੱਠਜੋੜ ਦੇ ਵਿੱਚ ਲੜਨੀਆਂ ਨੇ ਜਾਂ ਇਕੱਲੇ ਲੜਨੀਆਂ ਨੇ ਇਹ ਜਿਹੜਾ ਫੈਸਲਾ ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਮੁਖ ਬੁਲਾਰਾ ਹੋਣ ਦੇ ਨਾਤੇ ਮੇਰਾ ਫਰਜ਼ ਹੈ ਕਿ ਮੈਂ ਪ੍ਰਧਾਨ ਸਾਹਿਬ ਦੇ ਨਾਲ ਇਸ ਇਸ਼ੂ ਨੂੰ ਡਿਸਕਸ ਕਰਾਂ ਔਰ ਜੋ ਉਹਨਾਂ ਨੇ ਫੈਸਲਾ ਲੈਣਾ ਹੈ ਉਹ ਪ੍ਰਧਾਨ ਸਾਹਿਬ ਲੈਣਗੇ